ਕਾਨੂੰਨ ਹੈ, ਦੇਸ਼ ਦੀ ਕਾਨੂੰਨ ਦੇ ਮੁਤਾਬਕ ਜੁਡੀਸ਼ਰੀ ਨੇ ਜੋ ਕੀਤਾ ਸੋਚ ਸਮਝ ਕੇ ਕੀਤਾ। ਜੁਡੀਸ਼ਰੀ ਤੇ ਪਹਿਲਾਂ ਵੀ ਯਕੀਨ ਸੀ ਸਾਡਾ, ਹੁਣ ਵੀ ਯਕੀਨ ਆ, ਫੇਰ ਵੀ ਯਕੀਨ ਰਹੇਗਾ।
ਕਿਸ ਤਰ੍ਹਾਂ ਚੋਣ ਪ੍ਰਚਾਰ ਦੇ ਵਿੱਚ ਜਿਸ ਤਰ੍ਹਾਂ ਮਾਨਯੋਗ ਅਦਾਲਤ ਵੱਲੋਂ ਤੁਹਾਨੂੰ ਰਾਹਤ ਦਿੱਤੀ ਗਈ ਹੈ ਚੋਣ ਪ੍ਰਚਾਰ ਕਰਨ ਦੇ ਲਈ?
ਦੇਖੋ, ਮੈਂ ਤਾਂ ਕੀ ਕਰਨਾ, ਦੇਖੋ ਸਾਥੀ ਆਏ ਖੜੇ ਨੇ ਸਾਰੇ, ਮੇਰੀ ਵੀ ਚੋਣ ਇਹੀ ਲੜਦੇ ਸੀ ਤੇ ਆ ਵੀ ਚੋਣ ਇਹੀ ਲੜਨਗੇ। ਬਾਕੀ ਜੇਲ੍ਹ ਤੋਂ ਲੈ ਕੇ ਜਿੰਨੇ ਜੇਲ੍ਹ 'ਚ ਬੰਦੇ, ਕੋਈ ਯੂਪੀ ਦਾ, ਕੋਈ ਕਿਤੋਂ ਦਾ, ਮੈਂ ਤਾਂ ਇਹ ਪੁੱਛਿਆ ਵੀ ਐਤਕੀ ਹਾਲਾਤ ਕੀ ਨੇ? ਹਾਲਾਤ ਕਹਿੰਦੇ ਇਹੀ ਨੇ, ਗੁੱਡ ਇੰਡੀਆ। ਗੁੱਡ ਇੰਡੀਆ ਦਾ ਮਤਲਬ ਰਾਹੁਲ ਗਾਂਧੀ ਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਨੇ। ਗੱਲ ਇਹ ਹੈ, ਔਖੇ ਸੌਖੇ ਟਾਈਮ 'ਚ ਹੀ ਵਰਕਰਾਂ ਦਾ, ਭਰਾਵਾਂ ਦਾ, ਰਿਸ਼ਤੇਦਾਰਾਂ ਦਾ ਪਤਾ ਲੱਗਦਾ। ਜਦੋਂ ਨਾਲ ਹੁੰਦੇ ਆ, ਚਲਦੀਆਂ 'ਚ ਸਾਰੇ ਹੀ ਨਾਲ ਚੱਲਦੇ ਹੁੰਦੇ ਨੇ। ਮੈਂ ਜੇਲ੍ਹ 'ਚ ਬੈਠਾ ਹੀ ਅੰਦਰ ਹੀ ਦੇਖ ਰਿਹਾ ਸੀ, ਰੋਜ਼ ਅਖਬਾਰ ਪੜ੍ਹਦਾ ਸੀ, ਜਿੰਨੇ ਬਾਕੀ ਹਲਕਿਆਂ 'ਚ ਕੰਮ ਉਦੋਂ ਵੱਧ ਮੈਂ ਜੇਲ੍ਹ 'ਚ ਬੈਠਾ ਵਾਂ। ਮੇਰੇ ਭਰਾ ਸਾਰੇ ਵਰਕਰ ਨਹੀਂ, ਸਾਰੇ ਐਮਐਲਏ ਮੰਤਰੀ ਨੇ, ਇਹਨਾਂ ਨੇ ਸਭ ਪੰਜਾਬ 'ਚੋਂ ਇੱਕ ਨੰਬਰ ਤੇ ਕੰਪੇਨ ਆਪਣੇ ਆਪ ਚਲਾਈ ਹੋਵੇ, ਇਸ ਤੋਂ ਵੱਡਾ ਮੈਂ ਖੁਸ਼ਕਿਸਮਤ ਹੋ ਨਹੀਂ ਸਕਦਾ ਜਿਹਨੂੰ ਐਡੇ ਵੱਡੇ ਸਾਥੀ ਮੈਂ ਨਾਲ ਨਾ ਵੀ ਹੋਵਾਂ, ਮੇਰੀ ਗੈਰ ਹਾਜ਼ਰੀ ਜਿੱਡਾ ਵੱਡਾ ਕੰਮ ਸਾਂਭੀ।